ਬੀਤੇ ਦਿਨੀ ਮੈਕਲੋਡਗੰਜ ਘੁੰਮਣ ਗਏ ਪੰਜਾਬ ਦੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਸੀ। ਕਤਲ ਕਰਨ ਦੀ ਇਹ ਘਟਨਾ ਧਰਮਸ਼ਾਲਾ ਦੇ ਇੱਕ ਰੈਸਟੋਰੈਂਟ ਵਿੱਚ ਵਾਪਰੀ ਸੀ। ਮ੍ਰਿਤਕ ਨੌਜਵਾਨ ਦੀ ਪਛਾਣ ਨਵਦੀਪ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਗੁਰੂ ਤੇਗ ਬਹਾਦਰ ਨਗਰ ਟਿੱਬੀ ਫਗਵਾੜਾ ਵਜੋਂ ਹੋਈ ਸੀ। ਜ਼ਿਕਰਯੋਗ ਹੈ ਕਿ ਹਿਮਾਚਲ ਪੁਲਿਸ ਵੱਲੋਂ ਇਸ ਕਤਲ ਦੇ ਮਾਮਲੇ ਵਿੱਚ ਦੁਕਾਨ ਦੇ ਮਾਲਕ ਸਮੇਤ ਉਸ ਦੇ ਬੇਟੇ ਅਤੇ 6 ਵਿਅਕਤੀਆਂ ਤੇ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਸੀ। ਮ੍ਰਿਤਕ ਨਵਦੀਪ ਦੇ ਪਰਿਵਾਰਕ ਮੈਂਬਰਾਂ ਨੇ ਵਾਪਰੀ ਇਸ ਦੁਖਦ ਘਟਨਾ ਸੰਬੰਧੀ ਵਧੇਰੇ ਜਾਣਕਾਰੀ ਦਿੰਦਿਆਂ ਪੁਲਿਸ ਪ੍ਰਸ਼ਾਸਨ ਨੂੰ ਸੈਲਾਨੀਆਂ ਲਈ ਸੁਰੱਖਿਆ ਪ੍ਰਬੰਧ ਮਜ਼ਬੂਤ ਕਰਨ ਦੀ ਗੱਲ ਕਹੀ ਹੈ।
ਅਸੀਂ ਜੀ ਮੈਕਲੋਡਗੰਜ ਗਏ ਸੀਗੇ ਮੈਂ ਆਪਣੇ ਬ੍ਰਦਰ ਇਨ ਲਾਅ ਦੇ ਨਾਲ ਘੁੰਮਣ ਫਿਰਨ ਗਏ ਸੀਗੇ ਉੱਥੇ, ਅਤੇ ਉੱਥੇ ਜਾ ਕੇ ਨਾ ਅਸੀਂ ਜਦੋਂ ਇੱਕ ਰੈਸਟੋਰੈਂਟ 'ਚ ਖਾਣਾ ਖਾਣ ਲਈ ਉਤਰੇ ਥੱਲੇ, ਤਾਂ ਉਹਦੇ ਵਿੱਚ ਜਿਹੜਾ ਮਾਲਕ ਸੀ ਉਹਦਾ, ਅਤੇ ਉਹ ਸਾਨੂੰ ਕਹਿਣ ਲੱਗਿਆ ਵੀ ਇੱਥੇ ਸ਼ਰਾਬ ਨਹੀਂ ਪੀਣੀ, ਜਦ ਕਿ ਸਾਡੇ ਹੱਥ 'ਚ ਕੋਕ ਦੀਆਂ ਬੋਤਲਾਂ ਸੀਗੀਆਂ ਅਤੇ ਉਹ ਅਸੀਂ ਕਿਹਾ ਸ਼ਰਾਬ ਅਸੀਂ ਲੈ ਕੇ ਵੀ ਨਹੀਂ ਆਏ, ਅਸੀਂ ਸ਼ਰਾਬ ਸਵੇਰੇ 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 ਨਹੀਂ ਪੀਂਦੇ, ਹੈ ਨਾ। ਅਤੇ ਕਹਿੰਦਾ ਵੀ ਓਕੇ, ਅਸੀਂ ਔਡਰ ਕੀਤਾ ਉਹਨੂੰ, ਬੈਠੇ ਸੀ ਟੇਬਲ 'ਤੇ, ਤਾਂ ਫਿਰ ਦੁਬਾਰਾ ਆ ਕੇ ਸਾਨੂੰ ਕਹਿਣ ਲੱਗਿਆ ਵੀ ਇੱਥੇ ਸ਼ਰਾਬ ਨਹੀਂ ਪੀਣੀ। ਅਸੀਂ ਕਿਹਾ ਅਸੀਂ ਸ਼ਰਾਬ ਲੈ ਕੇ ਨਹੀਂ ਆਏ ਹੈਗੇ। ਤੂੰ ਜਿਹੜਾ ਮੇਰਾ ਬ੍ਰਦਰ ਇਨ ਲਾਅ ਹੈ ਉਹ ਕਹਿੰਦਾ ਵੀ ਤੂੰ ਬਾਰ ਬਾਰ ਸਾਨੂੰ ਕਿਉਂ ਕਹੀ ਜਾਂਦਾ ਵੀ ਸ਼ਰਾਬ ਨਹੀਂ ਪੀਣੀ, ਅਸੀਂ ਸ਼ਰਾਬ ਲੈ ਕੇ ਨਹੀਂ ਆਏ ਜਦ, ਹੈ ਨਾ। ਅਤੇ ਇਸ ਗੱਲ ਦਾ ਉਹਨੂੰ ਸ਼ਾਇਦ ਗੁੱਸਾ ਲੱਗਿਆ ਵੀ ਮੇਰੇ ਨਾਲ ਉੱਚੀ ਬੋਲ ਰਹੇ ਆ ਜਾਂ ਕੁਛ ਨਾ, ਈਗੋ ਹਰਟ ਹੋਈ, ਉਹਨੇ ਵੀ ਮੁੜ ਕੇ ਉੱਚਾ ਬੋਲਣਾ ਸ਼ੁਰੂ ਕਰ ਦਿੱਤਾ ਢਾਬੇ ਵਾਲੇ ਨੇ, ਅਤੇ ਕਹਿੰਦਾ ਮੈਂ ਤੁਹਾਨੂੰ ਇੱਥੇ ਬਿਠਾਉਣਾ ਹੀ ਨਹੀਂ, ਤੁਸੀਂ ਇੱਥੋਂ ਚਲੇ ਜਾਓ, ਹੈ ਨਾ। ਅਤੇ ਅਸੀਂ ਉਹਨੂੰ ਕਿਹਾ ਵੀ ਓਕੇ, ਅਸੀਂ ਠੀਕ ਆ, ਇੱਥੋਂ ਚਲੇ ਜਾਂਦੇ ਹਾਂ। ਅਤੇ ਉੱਥੋਂ ਨਿਕਲਣ ਲੱਗੇ ਹਾਂ ਅਤੇ ਉਹਨੇ ਦੁਬਾਰਾ ਨਵਦੀਪ ਨੂੰ ਧੱਕਾ ਮਾਰਤਾ ਢਾਬੇ ਵਾਲੇ ਨੇ। ਨਵਦੀਪ ਨੇ ਉਹਨੂੰ ਦੁਬਾਰਾ ਹੱਥ ਉਹਦਾ ਪਿੱਛੇ ਕਰਦੇ ਹੋਏ ਪੁੱਛਿਆ ਵੀ ਤੂੰ ਮੈਨੂੰ ਧੱਕਾ ਕਿਉਂ ਮਾਰ ਰਿਹਾ, ਹੈ ਨਾ, ਧੱਕਾ ਕਿਉਂ ਮਾਰ ਰਿਹਾ। ਅਤੇ ਇਸ ਗੱਲ 'ਤੇ ਥੋੜ੍ਹਾ ਜਿਹਾ ਬਹਿਸਬਾਜ਼ੀ ਹੋਣ ਲੱਗ ਪਈ ਸ਼ੁਰੂ। ਆਲੇ ਦੁਆਲੇ ਦੁਕਾਨਾਂ ਵਾਲਿਆਂ ਨੇ ਦੇਖਿਆ ਵੀ ਇਹਨਾਂ ਦੀ ਬਹਿਸ ਚੱਲ ਰਹੀ ਆ, ਅਤੇ ਉਹਨਾਂ ਨੇ ਵਾਪਸ ਪਿੱਛੋਂ 25-30 ਬੰਦੇ ਆ ਕੇ ਅਤੇ ਸਾਡੇ ਉੱਤੇ ਹਮਲਾ ਕਰ ਦਿੱਤਾ ਸਾਰਿਆਂ ਨੇ। ਅਤੇ ਅਸੀਂ ਬਚਦੇ ਬਚਾਉਂਦੇ ਸਾਰੇ ਜਾਣੇ ਉਹ ਢਾਬੇ ਦੇ ਡੋਰ ਤੋਂ ਬਾਹਰ ਨਿਕਲੇ, ਰੋਡ 'ਤੇ ਆਏ। ਰੋਡ 'ਤੇ ਆ ਕੇ ਬਚਦੇ ਰਹੇ ਵੀ ਰੋਕਿਆ ਸਾਰਿਆਂ ਨੂੰ ਵੀ ਲੜਨ ਨਹੀਂ ਆਏ ਅਸੀਂ, ਹੈ ਨਾ, ਵੀ ਨਹੀਂ ਲੜਨਾ। ਉਸ ਤੋਂ ਬਾਅਦ ਫਿਰ ਵੀ ਨਹੀਂ ਉਹ ਹਟੇ, ਤਾਂ ਥੋੜ੍ਹੀ ਦੇਰ ਬਾਅਦ ਉਹਨਾਂ ਜਦ ਦੇਖਿਆ ਅਸੀਂ ਵਾਪਸ ਪਿੱਛੇ ਨੂੰ ਤਾਂ ਨਵਦੀਪ ਸੜਕ 'ਤੇ ਲੰਮਾ ਪਿਆ ਹੋਇਆ ਸੀਗਾ। ਜਦੋਂ ਅਸੀਂ ਉਹਨੂੰ ਜਾ ਕੇ ਚੱਕਿਆ, ਉਹਦੇ ਸਾਹ ਬਿਲਕੁਲ ਬਹੁਤ ਥੋੜ੍ਹੇ ਚੱਲਦੇ ਪਏ ਸੀਗੇ, ਅਤੇ ਅਸੀਂ ਉਹਨੂੰ ਚੱਕ ਕੇ ਫਟਾਫਟ ਹੋਸਪਿਟਲ ਲੈ ਗਏ। ਹੋਸਪਿਟਲ ਲੈ ਕੇ ਗਏ ਹਾਂ ਅਤੇ ਉੱਥੇ ਉਹਨਾਂ ਨੇ ਆਪਣੇ ਵੱਲੋਂ ਜੋ ਵੀ ਉਹਨਾਂ ਦੀ ਫਸਟ ਏਡ ਸੀਗਾ ਉਹ ਸਾਰਾ ਕੀਤਾ, ਅਤੇ ਬਾਅਦ ਵਿੱਚ ਉਹਨਾਂ ਨੇ ਰੈਫਰ ਕੀਤਾ ਕੋਈ ਵੱਡਾ ਹੋਸਪਿਟਲ ਦੇ ਉੱਥੇ ਜਾ ਕੇ ਉਹਨਾਂ ਨੇ ਜਵਾਬ ਦੇ ਦਿੱਤਾ ਸਾਨੂੰ।
ਸਰ, ਉੱਥੇ ਦੇ ਪ੍ਰਸ਼ਾਸਨ ਨੇ ਆਰੋਪ ਲਾਏ ਆ ਕਿ ਇਹ ਸ਼ਰਾਬ ਪੀਂਦੇ ਸੀਗੇ ਉੱਥੇ ਢਾਬੇ 'ਚ।
ਨਹੀਂ, ਬਿਲਕੁਲ ਵੀ ਅਸੀਂ ਇੱਕ ਡਰੋਪ ਵੀ ਸ਼ਰਾਬ ਦਾ ਨਹੀਂ ਯੂਜ਼ ਕੀਤਾ ਉੱਥੇ ਜਾ ਕੇ, ਨਾ ਹੀ ਅਸੀਂ ਲੈ ਕੇ ਗਏ ਸੀਗੇ। ਸਾਡੀ ਜਿੰਨੀ ਸ਼ਰਾਬ ਪਈ ਸੀ ਗੱਡੀ ਦੇ ਵਿੱਚ ਪਈ ਸੀ, ਅਸੀਂ ਢਾਬੇ 'ਤੇ ਸਿਰਫ ਰੋਟੀ ਖਾਣ ਗਏ ਸੀਗੇ ਅਤੇ ਨਾ ਹੀ ਸਾਡੇ ਹੱਥ 'ਚ ਕੋਈ ਸ਼ਰਾਬ ਸੀਗੀ। ਈਵਨ ਕਿ ਇਹਨਾਂ ਨੇ CCTV ਕੈਮਰੇ ਵੀ ਚੈੱਕ ਕੀਤੇ ਹੋਣਗੇ, ਪਰ ਇਹਨਾਂ ਨੇ ਰਿਪੋਰਟ ਕੱਢਣੀ ਨਹੀਂ ਬਾਹਰ, ਕਿਉਂਕਿ ਸਾਡੇ ਹੱਥ 'ਚ ਕੁਛ ਹੈ ਹੀ ਨਹੀਂ ਸੀਗਾ।
ਅਤੇ ਉੱਥੇ ਕੋਕ ਦੀਆਂ ਬੋਤਲਾਂ ਹਜੇ ਵੀ, ਜਦੋਂ ਅਸੀਂ ਢਾਬੇ ਤੋਂ ਨਿਕਲੇ ਹਾਂ, ਬਾਅਦ 'ਚ ਜਾ ਕੇ ਸ਼ਨਾਖਤ ਕੀਤੀ ਸਾਰੇ ਬੰਦਿਆਂ ਦੀ, ਉੱਥੇ ਸਾਰੀਆਂ ਬੋਤਲਾਂ ਸਾਡੀਆਂ ਪਈਆਂ ਹੋਈਆਂ ਸੀਗੀਆਂ ਢਾਬੇ 'ਤੇ, ਜਿਹੜੇ ਚਿਪਸ ਦੇ ਪੈਕਟ ਸਾਰੇ ਉੱਥੇ ਪਏ ਸੀ, ਲਿਫਾਫਾ ਸਾਡਾ।
ਸਰ, ਕਿੰਨੇ ਲੋਕਾਂ ਨੇ ਹਮਲਾ ਕੀਤਾ ਤੁਹਾਡੇ ਉੱਪਰ?
ਇੰਨਾ ਤਾਂ ਪਤਾ ਨਹੀਂ, ਪਰ 25-30 ਜਾਣੇ ਹੋਣਗੇ ਘੱਟੋ ਘੱਟ, ਕਿਉਂਕਿ ਸਾਨੂੰ ਪਤਾ ਨਹੀਂ ਸੀ, ਆਪ ਸਾਰੇ ਜਾਣੇ ਆਪਣਾ ਆਪਣਾ ਬਚਾ ਰਹੇ ਸੀਗੇ। ਸਾਨੂੰ ਇੰਨਾ
ਆਪਣੇ ਕਿੰਨੇ ਵਿਅਕਤੀ ਸੀਗੇ ਸਰ?
ਅਸੀਂ ਚਾਰ ਜਾਣੇ ਸੀਗੇ।
ਅਤੇ ਜਿਹਦੀ ਮ੍ਰਿਤੂ ਹੋਈ, ਉਹਦਾ ਨਾਮ ਵਗੈਰਾ ਕੀ ਹੈ ਸਰ?
ਉਹਦਾ ਨਾਮ ਨਵਦੀਪ ਸਿੰਘ ਸਿਆਨ, ਉਹ ਟਿੱਬੀ ਦਾ ਰਹਿਣ ਵਾਲਾ। ਅਤੇ
ਅਤੇ ਕੋਈ ਸ਼ਰਾਬ ਵਗੈਰਾ ਵੀ ਇਹ ਪੀਂਦੇ ਸੀਗੇ ਕਿ ਨਹੀਂ?
ਨਹੀਂ, ਉਹ ਸ਼ਰਾਬ ਨਹੀਂ ਪੀਂਦਾ ਸੀ ਬਿਲਕੁਲ ਵੀ।
ਮ੍ਰਿਤਕ ਨਵਦੀਪ ਸਿੰਘ ਦੇ ਨਾਲ ਗਏ ਉਸਦੇ ਰਿਸ਼ਤੇਦਾਰ ਨੇ ਦੱਸਿਆ ਕਿ ਧਰਮਸ਼ਾਲਾ ਦੇ ਇੱਕ ਰੈਸਟੋਰੈਂਟ ਵਿੱਚ ਜਿੱਥੇ ਉਹ ਖਾਣਾ ਖਾਣ ਲਈ ਰੁਕੇ ਤਾਂ ਉਕਤ ਮਾਲਕ ਨੇ ਬਹਿਸਬਾਜ਼ੀ ਕਰਦਿਆਂ ਆਪਣੇ ਸਾਥੀਆਂ ਨਾਲ ਮਿਲ ਉਹਨਾਂ ਤੇ ਜਾਨਲੇਵਾ ਹਮਲਾ ਕਰ ਦਿੱਤਾ। ਮ੍ਰਿਤਕ ਨਵਦੀਪ ਸਿੰਘ ਦੇ ਸਾਥੀਆਂ ਨੇ ਆਪਣੇ ਉੱਤੇ ਲੱਗੇ ਸ਼ਰਾਬ ਪੀਣ ਦੇ ਦੋਸ਼ਾਂ ਨੂੰ ਵੀ ਨਕਾਰਿਆ ਅਤੇ ਪੁਲਿਸ ਪ੍ਰਸ਼ਾਸਨ ਪਾਸੋਂ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ।
ਸਿਮਰ ਸਿੰਘ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ?
ਇਹ ਮੇਰਾ ਕਜ਼ਨ ਬ੍ਰਦਰ ਛੋਟਾ, ਨਵਦੀਪ ਦਾ ਛੋਟਾ ਭਰਾ ਹੈ ਅਤੇ ਇਹ ਉਹਨਾਂ ਦਾ ਫਰੈਂਡ ਹੈ। ਇਹ ਗਏ ਸੀ ਨਾਲ ਅਤੇ ਸਾਨੂੰ ਸ਼ਾਮ ਨੂੰ ਕੱਲ੍ਹ 5:30 ਵਜੇ ਪਤਾ ਲੱਗਾ ਵੀ ਇੱਦਾਂ ਇੱਦਾਂ ਇਹਨਾਂ ਦਾ ਉੱਥੇ ਬਹੁਤ ਲੜਾਈ ਝਗੜਾ ਹੋ ਗਿਆ ਅਤੇ ਸਾਡਾ ਭਰਾ ਸਾਡੇ ਵਿੱਚ ਨਹੀਂ ਰਿਹਾ। ਅਤੇ ਇਹ ਉੱਥੇ ਆਰੀਅਨ ਕੌਫੀ ਸ਼ੋਪ ਕਰਕੇ ਢਾਬਾ ਆ ਭਗਸੂਨਾਥ ਪਾਰਕ, ਭਗਸੂਨਾਥ ਚੌਕ 'ਚ ਆਰੀਅਨ ਕੌਫੀ ਸ਼ੋਪ ਕਰਕੇ ਆ, ਉੱਥੇ ਇਹ ਬੈਠੇ ਸੀਗੇ ਅਤੇ ਆਪਣਾ ਫੂਡ ਇਹਨਾਂ ਨੇ ਔਡਰ ਕੀਤਾ ਅਤੇ ਉਹਨਾਂ ਨੇ ਕਿਹਾ ਕਿ
ਭਗਸੂਨਾਥ ਚੌਂਕ ਦੇ ਵਿੱਚ। ਜਿੱਦਾਂ ਹੀ ਅਸੀਂ ਫੂਡ ਵਗੈਰਾ ਔਡਰ ਕੀਤਾ ਅਤੇ ਅੰਦਰ ਵੜਦੇ ਸਾਰ ਹੀ ਸਾਨੂੰ ਕਹਿਣ ਲੱਗ ਪਿਆ ਕਿ ਤੁਸੀਂ ਇੱਥੇ ਸ਼ਰਾਬ ਨਹੀਂ ਪੀਣੀ। ਹਾਲਾਂਕਿ ਅਸੀਂ ਸਵੇਰੇ 9:30 10 ਵਜੇ ਦੇ ਰੈਡੀ ਹੋ ਕੇ ਕਮਰੇ 'ਚੋਂ ਬ੍ਰੇਕਫਾਸਟ ਕਰਨ ਨਿਕਲੇ ਉੱਥੇ, ਅਤੇ ਸਵੇਰੇ ਸਵੇਰੇ ਦਾਰੂ ਕਿਹੜਾ ਪੀਂਦਾ? ਉਹ ਅਸੀਂ ਸਿੱਧਾ ਕਿਹਾ ਜਾ ਕਿ ਸਵੇਰੇ ਸਵੇਰੇ ਦਾਰੂ ਕਿਹਨੇ ਪੀਣੀ ਆ। ਦੋ ਵਾਰੀ ਹੋਇਆ, ਇੱਕ ਵਾਰੀ ਹੋਇਆ, ਦੋ ਵਾਰੀ ਹੋਇਆ, ਤੀਜੀ ਵਾਰੀ ਕਹਿੰਦਾ ਕਿ ਹਾਂ ਵੀ ਇੱਥੋਂ ਨਿਕਲੋ ਬਾਹਰ, ਇੱਥੇ ਰੋਟੀ ਖਾਣੀ, ਬਾਹਰ ਨਿਕਲੋ, ਚਲੋ ਚਲੋ। ਅਤੇ ਬਾਹਰ ਨਿਕਲਣ ਲੱਗੇ ਅਸੀਂ ਵੀ ਕਿਹਾ ਤਾਂ ਨਹੀਂ ਖਾਣੀ ਅਸੀਂ ਵੀ ਇੱਥੇ। ਅਤੇ ਜਿੱਦਾਂ ਹੀ ਨਿਕਲਣ ਲੱਗੇ ਤਾਂ ਲਾਸਟ ਵਿੱਚ ਸੀਗਾ ਨਵਦੀਪ, ਅਤੇ ਲਾਸਟ ਵਿੱਚ ਉਹਨੇ ਇੱਦਾਂ ਧੱਕਾ ਮਾਰਤਾ ਬਾਹਰ ਨੂੰ ਅਤੇ ਉਹਨੇ ਬਾਹਰ ਪਿੱਛੇ ਨੂੰ ਕਰਕੇ ਕਿਹਾ ਕਿ ਧੱਕਾ ਕਿਉਂ ਮਾਰਿਆ, ਅਤੇ ਐਡੀ ਗੱਲ 'ਤੇ ਉਹ ਤੂੰ ਤੂੰ ਮੈਂ ਮੈਂ ਕਰਨ ਲੱਗ ਪਿਆ, ਉਹਨਾਂ ਬਹਿਸਬਾਜ਼ੀ ਕਰਨ ਲੱਗ ਪਿਆ। ਅਤੇ ਜਿੱਦਾਂ ਹੀ ਆਸੇ ਪਾਸੇ ਵਾਲੇ ਟੈਕਸੀ ਵਾਲੇ ਅਤੇ ਢਾਬੇ ਵਾਲੇ ਪਤਾ ਲੱਗਾ, ਸਾਰੇ ਦੇ ਸਾਰੇ ਬੰਦੇ ਇਕੱਠੇ ਹੋ ਗਏ। ਕੁਛ ਕੁ ਸੈਕਿੰਡ ਦੇ ਵਿੱਚ ਹੀ ਬੰਦੇ ਸਾਰੇ ਇਕੱਠੇ ਹੋ ਗਏ ਉੱਥੇ, ਅਤੇ ਮੁੜ ਕੇ ਪਤਾ ਨਹੀਂ ਲੱਗਾ ਜੀ ਕਿੱਧਰੋਂ ਕਿੱਧਰੋਂ ਬੰਦੇ ਆਏ, ਇਕੱਲੇ ਇਕੱਲੇ ਨੂੰ ਚਾਰ ਚਾਰ ਪੰਜ ਪੰਜ ਬੰਦੇ ਆ ਗਏ ਸੀਗੇ।
ਸਰ, ਕਿਹੜੀ ਚੀਜ਼ ਦੇ ਨਾਲ ਵਾਰ ਕੀਤਾ ਵਾ? ਉਹ ਕਿੰਨੇ ਲੋਕ ਸੀਗੇ ਉਹ?
ਕੀਤਾ ਮੁੱਕੇ, ਲੱਤਾਂ ਮਾਰੀਆਂ, 20-25 ਬੰਦੇ ਹੋਣੇ ਘੱਟੋ ਘੱਟ ਨਹੀਂ, ਬਾਕੀ ਇਸ ਤੋਂ ਜ਼ਿਆਦਾ ਵੀ ਹੋ ਸਕਦੇ ਕਿਉਂਕਿ ਅਸੀਂ ਬਚਾ ਰਹੇ ਸੀ ਖੁਦ ਨੂੰ ਆਪਣੇ ਆਪ ਨੂੰ ਹੀ। ਅਤੇ ਜਿੰਨੇ ਕੁ ਪਛਾਣ 'ਚ ਆਏ ਆ, ਦੇਖੇ ਹੋਏ ਆ, ਹਲੇ ਬਾਕੀ ਕਰ ਰਹੀ ਆ ਇੱਥੇ ਪੁਲਿਸ ਉੱਥੇ।
ਬਾਕੀ ਜਦ ਅਸੀਂ ਉੱਥੇ ਜਾ ਰਹੇ ਸੀਗੇ ਤਾਂ ਅਸੀਂ ਮੀਡੀਆ ਦੀ ਨਿਊਜ਼ ਦੇਖ ਰਹੇ ਸੀਗੇ ਅਤੇ ਉੱਥੇ ਇੱਕ ਲੇਡੀ IAS officer ਸੀਗੀ ਜਿਹੜੀ ਦੱਸ ਰਹੀ ਸੀਗੀ ਕਿ ਇਹ ਕਹਿੰਦੇ ਜੀ ਅਸੀਂ ਹੀ ਪੁਲਿਸ ਹੈ ਔਰ ਅਸੀਂ ਹੀ ਸਭ ਕੁਛ ਹੈ, ਸਾਡੇ ਉੱਪਰ ਕੁਛ ਨਹੀਂ ਹੈ। ਔਰ ਅਸੀਂ ਜਾਂਦਿਆਂ ਨੂੰ ਵੀ ਇਹਨਾਂ ਨੂੰ ਰਾਤ ਨੂੰ 8 ਵਜੇ ਉੱਥੋਂ ਥਾਣੇ ਤੋਂ ਵਾਰ-ਵਾਰ ਫੋਨ ਆਉਣ ਲੱਗ ਪਏ, ਜਦ ਕਿ ਆਪਣੇ ਸਾਰੇ ਸਿਗਨੇਚਰਸ ਵਗੈਰਾ ਕਰਕੇ ਡਾਕੂਮੈਂਟ ਸਬਮਿਟ ਕਰਕੇ ਆ ਚੁੱਕੇ ਸੀ। ਤਾਂ ਪੁਲਿਸ ਵਾਲਿਆਂ ਨੇ ਕਿਹਾ ਸੀ ਕਿ ਸਵੇਰੇ ਆਉਣਾ 9 ਵਜੇ।
ਪਰ ਇਹਨਾਂ ਨੂੰ 8 ਵਜੇ ਸਾਈਮਲਟੇਨੀਅਸ ਕਾਲਸ ਆਉਣ ਲੱਗ ਪਏ, ਕਦੀ ਕਿਸੇ ਨੰਬਰ ਤੋਂ, ਕਦੀ ਕਿਸੇ ਨੰਬਰ ਤੋਂ, ਮੈਂ SHO ਬੋਲਦਾ, ਮੈਂ ਇੰਸਪੈਕਟਰ ਬੋਲਦਾ, ਤੁਸੀਂ ਥਾਣੇ ਆਓ। ਤਾਂ ਇਹਨਾਂ ਨੂੰ ਡਾਊਟ ਹੋਇਆ, ਇਹਨਾਂ ਨੇ ਸਾਨੂੰ ਕਿਹਾ, ਅਸੀਂ ਰਸਤੇ 'ਚ ਜਾਂਦੇ ਹੋਏ ਦੇਖਿਆ ਤਾਂ ਤਿੰਨ ਤਿੰਨ ਚਾਰ ਚਾਰ ਗੱਡੀਆਂ, ਟੈਕਸੀਆਂ, ਉਹ 'ਚ ਬੰਦੇ ਖੜ੍ਹੇ ਪੁਲਿਸ ਸਟੇਸ਼ਨਾਂ ਦੇ ਬਾਹਰ ਇਹਨਾਂ ਦਾ ਵੇਟ ਕਰਦੇ ਪਏ ਸੀ।
ਸਰ, ਹਿਮਾਚਲ ਪੁਲਿਸ ਨੂੰ ਅਤੇ ਪੰਜਾਬ ਪੁਲਿਸ ਨੂੰ ਕੀ ਆਪਾਂ ਮਤਲਬ ਕਿ ਮੰਗ ਰੱਖਦੇ ਹਾਂ ਆਪਾਂ ਇਹਨਾਂ ਤੋਂ?
ਸਰ, ਅਸੀਂ ਇਹੀ ਮੰਗ ਰੱਖਦੇ ਹਾਂ ਕਿ ਜਿਹੜਾ ਟੂਰਿਸਟ ਹੈ ਉਹ ਉੱਥੇ ਬਿਲਕੁਲ ਵੀ ਅਨਸੇਫ ਹੈ ਅਤੇ ਸੇਫਟੀ ਇਨਸ਼ੋਰ ਕੀਤੀ ਜਾਵੇ। ਅਦਰਵਾਈਜ਼ ਜਿਹੜੇ ਪੂਰੇ ਇੰਡੀਆ ਦੇ ਟੂਰਿਸਟ ਆ, ਅਸੀਂ ਉਹਨਾਂ ਨੂੰ ਇਹੀ ਰਿਕੁਐਸਟ ਕਰਾਂਗੇ ਕਿ ਤੁਸੀਂ ਆਹ ਜਿਹੜਾ ਆਪਣਾ ਮੈਕਲੋਡਗੰਜ ਜਾਂ ਧਰਮਸ਼ਾਲਾ ਵਾਲੇ ਏਰੀਆ ਹੈ।
ਹਿਮਾਚਲ ਪ੍ਰਦੇਸ਼ ਹੀ ਨਾ ਜਾਵੇ।